Hello friend, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਜੀ ਕਿਵੇਂ? I hope ਤੁਸੀਂ ਸਾਰੇ ਵਧੀਆ ਹੋਵੋਗੇ, ਖੁਸ਼ ਹੋਵੋਗੇ, ਹੱਸਦੇ ਵਸਦੇ ਹੋਵੋਗੇ। ਆਪਾਂ ਲੈ ਕੇ ਆ ਗਏ ਜੀ ਨਿਊ ਬਲੌਗ ਤੇ ਮੈਂ ਮੈਂ ਟੰਗ ਲਿਆ ਮਾਹੀ ਦਾ ਬੈਗ ਤੇ ਅਸੀਂ ਚੱਲੇ ਆ ਕੋਠੇ ਤੇ। ਇੱਧਰ ਦੇਖੋ ਐਨਕਾਂ ਲਾ ਕੇ ਅਸੀਂ ਚੱਲੇ ਆ ਕੋਠੇ ਤੇ। ਧੁੱਪ ਬਹੁਤ ਸੋਹਣੀ ਨਿਕਲੀ ਹੋਈ ਆ। ਕੋਠੇ ਤੇ ਜਾ ਕੇ ਮਾਹੀ ਕਰੂ ਹੋਮਵਰਕ। ਥੱਲੇ ਠੰਡ ਬਹੁਤ ਲੱਗਦੀ ਆ। ਕੋਠੇ ਤੇ ਜਾਂਦੇ ਆ ਤਾਂ ਗਰਮੀ ਲੱਗਣ ਲੱਗ ਜਾਂਦੀ ਆ ਤੇ ਥੱਲੇ ਆਉਂਦੇ ਆ ਤਾਂ ਹਾਂ ਲੈ ਠੰਡ ਲੱਗਣ ਲੱਗ ਜਾਂਦੀ ਆ। ਐਦਾਂ ਹੋਇਆ ਹੋਇਆਗਾ ਤੇ ਮੈਨੂੰ ਵੀ ਕੋਲਡ ਜਿਹਾ ਹੋ ਗਿਆਗਾ। ਮੌਸਮ ਚੇਂਜ ਹੋ ਰਿਹਾ, ਕਦੇ ਗਰਮੀ ਕਦੇ ਸਰਦੀ, ਤੁਹਾਨੂੰ ਪਤਾ ਗਾ। ਹਾਂ ਲੈ ਉਹਦੇ ਕਰਕੇ ਹੀ ਹਨਾ ਐਦਾਂ ਹੀ ਸਾਰੇ ਬਿਮਾਰ ਹੋ ਰਹੇ ਆ। ਕੋਲਡ ਵਗੈਰਾ ਹੋ ਗਿਆ, ਖਾਂਸੀ ਹੋ ਗਈ। ਇੱਧਰ ਮਾਹੀ ਨੂੰ ਵੀ ਕੋਲਡ ਹੋਇਆ ਹੋਇਆਗਾ। ਇਹ ਵੀ ਜਾਂਦੇ ਕੋਠੇ ਤੇ, ਕਹਿੰਦੀ ਅੱਜ ਮੰਮਾ ਮੈਂ ਕੋਠੇ ਤੇ ਹੋਮਵਰਕ ਕਰੂੰਗੀ। ਤੇ ਧੁੱਪ ਦੇਖਿਓ ਸਾਡੇ ਕਿੰਨੀ ਸੋਹਣੀ ਤੇ ਕਿੰਨੀ ਘੈੜੀ ਨਿਕਲੀ ਹੋਈ ਆ। ਅੱਜ ਸਵੇਰ ਦੀ ਜੈਕਲਿਨ ਵੀ ਧੁੱਪੇ ਬੰਨੀ ਹੋਈ ਆ। ਦੇਖੋ ਅੱਜ ਜੈਕਲਿਨ ਵੀ ਬੰਨੀ ਹੋਈ ਆ। ਅੱਜ ਜੈਕਲਿਨ ਨੇ ਕਰਤਾ ਮੇਰਾ ਇੱਕ ਕੰਮ ਖਰਾਬ। ਜੈਕਲਿਨ ਨੇ ਹਨਾ, ਜੈਕਲਿਨ ਨੇ ਮੇਰੇ ਬੂਟ ਤੋੜਤੇ ਆ, ਡੱਬੇ ਚੋਂ ਹੀ ਕੱਢ ਕੇ ਤੋੜਤੇ। ਮੈਡਮ ਨੇ ਸਾਰੇ ਬੂਟ ਖਰਾਬ ਕਰਤੇ ਮੇਰੇ। ਹੁਣ ਮੈਨੂੰ ਨਵੇਂ ਲਿਆਉਣੇ ਪੈਣੇ ਆ। ਬੂਟ ਹੀ ਤੋੜਤੇ ਦੱਸ। ਸ਼ੁਕਰ ਕਰੋ ਕੋਈ ਹੋਰ ਹਨਾ ਵੀ ਨੁਕਸਾਨ ਨਹੀਂ ਕੀਤਾਗਾ। ਤਾਂ ਹੀ ਉਹਦੇ ਪਾਪਾ ਕਹਿੰਦੇ ਵੀ ਅੱਜ ਇਹਨੂੰ ਥੋੜ੍ਹੀ ਜਿਹੀ ਦਵਾਈ ਵੀ ਦਿੱਤੀ ਹੋਈ ਸੀਗੀ ਕੀੜਿਆਂ ਦੀ, ਵੀ ਕਈ ਵਾਰ ਹੁੰਦਾ ਨਾ ਕਿ ਜਾਨਵਰਾਂ ਨੂੰ ਡੋਜ਼ ਵਗੈਰਾ ਦਿੰਦੇ ਰਹਿੰਦੇ ਆ, ਤੇ ਇਹਨੂੰ ਦਵਾਈ ਦਿੱਤੀ ਸੀਗੀ ਤੇ ਤਾਂਹੀਓ ਇਹਨੂੰ ਧੁੱਪੇ ਬੰਨਿਆ ਹੋਇਆ ਸੀ। ਹੁਣ ਹਨਾ ਤਿੰਨ ਵੱਜ ਗਏ ਆ ਤੇ ਮੈਂ ਕਿਹਾ ਚੱਲ ਕੋਠੇ ਤੇ ਤਿੰਨ ਕੁ ਵਜੇ ਵਾਲੀ ਧੁੱਪ ਥੋੜ੍ਹੀ ਠੀਕ ਰਹਿੰਦੀ ਆ, ਤੇ ਇਹਨੂੰ ਮੈਂ ਕੋਠੇ ਤੇ ਲਈ ਆ ਮਾਹੀ ਨੂੰ। ਮੈਂ ਕਿਹਾ ਚੱਲ ਹੋਮਵਰਕ ਕਰ ਲੂਗੀ ਕੋਠੇ ਤੇ ਹੀ। ਗਲਵਸ ਵਗੈਰਾ ਵੀ ਦੇਖ ਲਓ ਕਿਵੇਂ ਪਾਈ ਫਿਰਦੀ ਆ। ਸਵੇਰੇ ਗਲਵਜ਼ ਵਗੈਰਾ ਪਵਾ ਕੇ ਤੋਰਦੀ ਹੁੰਦੀ ਨਾ, ਸਵੇਰੇ ਠੰਡ ਜਿਹੀ ਹੁੰਦੀ ਆ, ਹੱਥਾਂ ਹੁੱਥਾਂ ਨੂੰ ਠੰਡ ਕਾਫੀ ਲੱਗਦੀ ਆ। ਹਾਂ ਗਲਵਸ ਮਿਲ ਗਏ ਤੇ ਹੋਮਵਰਕ ਵਗੈਰਾ ਹੁਣ ਕਰ ਲਊਗੀ ਹਨਾ। ਧੁੱਪੇ ਨਾਲ ਧੁੱਪ ਵੀ ਕਿੰਨੀ ਵਧੀਆ। ਥੱਲੇ ਤਾਂ ਨਾ ਠਾਰੀ ਜਿਹੀ ਚੜੀ ਜਾਂਦੀ ਰਹਿੰਦੀ। ਹਾਂ ਲੈ ਹਾਂ ਹਾਂ ਤਿੰਨ ਕਾਪੀਆਂ ਦਾ ਇਹਨੂੰ ਹੋਮਵਰਕ ਮਿਲੇਗਾ ਤੇ ਆਪਣਾ ਹੋਮਵਰਕ ਕੰਪਲੀਟ ਕਰ ਲੂਗੀ। ਹਾਂ ਦੇਖ ਲਓ। ਤੇ ਜੈਕਲੀਨਾ ਹੁਣ ਪੰਗੇ ਲੈ ਕੇ ਆਈ ਆ ਇਹ। ਧੁੱਪ ਦੇਖ, ਤੁਸੀਂ ਵੀ ਦੱਸੋ ਕਮੈਂਟ 'ਚ ਕਿੱਥੇ ਕਿੱਥੇ ਨਾ ਧੁੱਪ ਨਿਕਲੇ। ਸਾਡੇ ਤਾਂ ਇੱਥੇ ਅੱਜ ਤੀਜਾ ਦਿਨ ਹੈ, ਇੰਨੀ ਸੋਹਣੀ ਧੁੱਪ ਨਿਕਲ ਰਹੀ ਹੈ ਨਾ, ਬਹੁਤ ਵਧੀਆ। ਜਿੱਦਣ ਅਸੀਂ ਕੱਪੜੇ ਨਹੀਂ ਧੋਂਦੇ ਨਾ ਉਦਣ ਧੁੱਪ ਵਧੀਆ ਨਿਕਲ ਆਉਂਦੀ ਹੈ। ਜਿੱਦਣ ਹਨਾ ਅਸੀਂ ਕੱਪੜੇ ਧੋ ਲੈਂਦੇ ਆ ਉਦਣ ਹਾਂ ਲੈ ਰੱਬ ਹਨਾ ਉਹ ਧੁੰਦ ਜਿਹੀ ਕਰ ਦਿੰਦਾ ਗਾ। ਸ਼ਾਇਦ ਰੱਬ ਨੂੰ ਵੀ ਪਤਾ ਹੁੰਦਾ ਗਾ ਹਨਾ ਵੀ ਅਸੀਂ ਅੱਜ ਕੱਪੜੇ ਧੋਣੇ ਆ। ਅਸੀਂ ਕੱਲ੍ਹ ਨੂੰ ਵੀ ਦੇਖਦੇ ਹਾਂ, ਹੁਣ ਮਸ਼ੀਨ ਲਾਉਣੀ ਆ, ਪਤਾ ਨਹੀਂ ਰੱਬ ਕੀ ਕਰੂਗਾ, ਧੁੰਦ ਲਿਆਊਗਾ ਕਿ ਧੁੱਪ ਕੱਢੂਗਾ। ਚਲੋ ਦੇਖਦੇ ਹਾਂ। ਤੇ ਇੱਧਰ ਮਾਹੀ ਵੀ ਨੌਟੰਕੀ ਕਰ ਰਹੀ ਆ।
ਮੈਂ ਜਾਊਂਗਾ।
ਹੈਂ ਤੇ ਮਾਹੀ ਦੀ ਮੈਡਮ ਨੇ ਅੱਜ ਮਾਹੀ ਨੂੰ ਸਟਾਰ ਦਿੱਤਾ, ਦੇਖੋ ਗੱਲ ਤੇ ਦਿਖਾ ਦਿਓ।
ਵਨ ਟੂ ਵਾਲਾ ਕਰੂੰਗਾ। ਇੱਧਰ ਵੀ।
ਹੈਂਡ ਤੇ ਵੀ
ਇੱਥੇ ਵੀ।
ਹੈਂਡ ਤੇ ਵੀ ਦਿੱਤਾ ਤੇ ਗੱਲ੍ਹ ਤੇ, ਗੱਲ੍ਹ ਤੇ ਦਿਖਾ। ਆ ਦੇਖੋ, ਗੱਲ੍ਹ ਤੇ ਸਟਾਰ ਦਿੱਤਾ ਮਾਹੀ ਦੀ ਮੈਡਮ ਨੇ।
ਆ ਦੇਖੋ।
ਨੋਚੀ ਤੇ ਤਾਂ ਟਿੱਕ ਲਗਾਤਾ ਗਾ। ਮਾਹੀ ਦਾ ਤਾਂ ਤੇ ਉਹ ਬਾਹਲਾ ਕਰਦੇ ਆ ਹਨਾ।
ਮੈਂ ਪੱਲਾ ਬਾਂਟੂ ਵਾਲਾ ਕਰ।
ਤੇ ਮਾਹੀ ਦਾ ਵੀ ਹੁਣ ਬਰਥਡੇ ਆ ਰਿਹਾ ਗਾ। ਅਸੀਂ ਸੋਚਦੇ ਹਾਂ ਸਕੂਲੇ ਹੀ ਸੈਲੀਬ੍ਰੇਟ ਵਗੈਰਾ ਕਰ ਲਈਏ ਹਨਾ, ਉਹੀ ਚੀਜ਼ ਹੋ ਜੂ। ਦੇਖਦੇ ਹਾਂ, ਬਾਕੀ ਹਲੇ ਪੱਕਾ ਡਿਸਾਈਡ ਨਹੀਂ ਹੋਇਆਗਾ ਵੀ ਸਕੂਲੇ ਡਿਸ ਵੀ ਸਕੂਲੇ ਤਾਂ ਚਲੋ ਕਰਨਾ ਹੀ ਕਰਨਾ ਗਾ, ਵੀ ਘਰੇ ਕਰਨਾ ਕਿ ਨਹੀਂ। ਤੇ ਉਹੀ ਅਸੀਂ ਕਹਿੰਦੇ ਆ ਵੀ ਸਕੂਲ ਦਾ ਹੀ ਸੋਚਦੇ ਆ। ਬਾਕੀ ਹਲੇ ਤੇ ਪਾਪਾ ਕਹਿੰਦੇ ਪੱਕਾ ਪਤਾ ਨੀਗਾ।
ਮੰਮੀ, ਮੰਮਾ,
ਦੇਖਦੇ ਆ ਬਈ ਹਨਾ, ਘਰੇ ਵੀ ਕਰਾਂਗੇ ਤੇ ਸਕੂਲੇ ਵੀ ਕਰਾਂਗੇ। ਬਾਕੀ ਹਲੇ ਫਾਈਨਲ ਡਿਸੀਜਨ ਨਹੀਂ ਹੋਇਆਗਾ। ਸਕੂਲੇ ਦਾ ਤਾਂ ਚੱਲ ਪੱਕਾ ਹੀ ਪਤਾ ਤੁਹਾਨੂੰ ਹਨਾ, ਸਕੂਲ 'ਚ ਤਾਂ ਹੁੰਦਾ ਹੀ ਹੁੰਦਾ ਗਾ। ਤੇ ਘਰ ਦਾ ਹਲੇ ਪੱਕਾ ਨਹੀਂ, ਫਾਈਨਲ ਨਹੀਂ ਹੋਇਆਗਾ। ਦੇਖਦੇ ਹਾਂ ਤੇ ਮਾਹੀ ਨੂੰ ਗਿਫਟ ਕਰਨੀ ਆ, ਫਿਰ ਸਰਪ੍ਰਾਈਜ਼ ਰੱਖਾਂਗੇ ਤੇ ਮਾਹੀ ਲਈਏ
ਮੈਂ ਸਕੂਲ ਜਾਊਂਗਾ, ਤੁਸੀਂ ਲਿਖਿਓ।
ਹੈ।
ਮੈਂ ਸਕੂਲ ਜਾਊਂਗਾ, ਤੁਸੀਂ ਲਿਖਿਓ।
ਹਾਂ, ਮਾਹੀ ਲਈ ਇੱਕ ਸਰਪ੍ਰਾਈਜ਼ ਰੱਖਾਂਗੇ ਨਾ ਫਿਰ ਇਹਦੇ ਬਰਥਡੇ ਲਈਏ। ਤੇ ਬਾਕੀ ਕੁਝ ਪਤਾ ਨਹੀਂ ਵੀ ਘਰੇ ਸੈਲੀਬ੍ਰੇਟ ਕਰਨਾ ਕਿ ਨਹੀਂ।
ਮੰਮਾ,
ਵੈਸੇ ਇਹਦੇ ਪਾਪਾ ਕਹਿੰਦੇ ਸੀ ਥੋੜਾ ਬਹੁਤ ਤਾਂ ਕਰਾਂਗੇ, ਹਲੇ ਫਾਈਨਲ ਡਿਸੀਜਨ ਨਹੀਂ ਹੋਇਆ, ਕਿਉਂਕਿ
ਮੰਮਾ, ਮੰਮੀ, ਆ ਕੀਤਾ ਅੱਜ ਅਸੀਂ। ਮੰਮੀ, ਅੱਜ ਅਸੀਂ ਆ ਕੀਤਾ।
ਤਿੰਨ ਸਾਲ ਹੋ ਗਏ ਇਹਦੇ ਹਨਾ, ਵੀ ਸੈਲੀਬ੍ਰੇਟ ਕਾਫੀ ਕਰਦੇ ਰਹੇ ਆ। ਤੇ ਦੇਖਦੇ ਆ ਹੁਣ। ਚਲੋ ਹੁਣ ਮਾਹੀ ਨੂੰ ਹੋਮਵਰਕ ਵਗੈਰਾ ਕਰਾ ਦਾਂ, ਫੇਰ ਫਿਰ ਮਿਲਦੀ ਹਾਂ। ਹਾਂਜੀ ਫਰੈਂਡਸ, ਮਾਹੀ ਨੇ ਕਰ ਲਿਆ ਹੋਮਵਰਕ ਤੇ ਹੁਣ ਅਸੀਂ ਚੱਲੇ ਆ ਥੱਲੇ। ਥੱਲੇ ਜਾ ਕੇ ਅਸੀਂ ਬਣਾਉਂਦੇ ਹਾਂ ਫਿਰ ਚਾਹ ਚੂ। ਚਾਰ ਵੱਜ ਗਿਆ,
ਪਾਪਾ,
ਚਾਰ ਵੱਜ ਗਿਆ ਤੇ ਥੱਲੇ ਜਾ ਕੇ ਚਾਹ ਬਣਾਉਂਦੇ ਆ।
ਥੱਲੇ ਜਾ ਕੇ ਜਾ।
ਚਲੋ ਪਾਓ ਚੱਪਲਾਂ।
ਅੰਮੀ, ਮੰਮਾ, ਆ ਲੈ ਵੀ ਜਾਂਦਾ, ਆ ਪਿਆ ਵੀ ਜਾਂਦਾ।
ਹਾਂ ਹਾਂ, ਚਲੋ ਚੱਪਲਾਂ ਪਾਓ।
ਤੁਸੀਂ ਜਦੋਂ ਮੈਂ ਇਹਨੂੰ ਲਾਉਣਾ, ਉਦੋਂ ਮਾਰੋਗੇ ਤਾਂ ਨਹੀਂ?
ਨਹੀਂ, ਕਹਿੰਦੀ ਮੰਮਾ ਮਾਰੂਗੇ ਤਾਂ ਨਹੀਂ ਜੇ ਜੇ ਮੈਂ ਲਾਹੂੰਗਾ। ਤੇ ਜੈਕਲਿਨ ਨੂੰ ਰਹਿਣ ਦੇ ਪੁੱਤ ਉੱਤੇ ਹੀ। ਤੇ ਜੈਕਲਿਨ ਇੱਥੇ ਬੈਠੀ ਆ ਅੱਜ, ਤੇ ਜੈਕਲਿਨ ਨੂੰ ਇੱਥੇ ਬੈਠੇ ਰਹਿਣ ਦੋ ਤੇ ਅਸੀਂ ਚੱਲੇ ਆ ਥੱਲੇ। ਮਾਹੀ ਕੱਢਦੀ ਆ ਜੈਕਲਿਨ ਨੂੰ ਜੀਭਾਂ। ਅਸੀਂ ਚੱਲੇ ਆ ਜੀ ਥੱਲੇ ਹੁਣ। ਹਾਂਜੀ ਥੱਲੇ।
ਬਾਏ।
ਮੈਡਮ ਨੇ ਲਾ ਲੀਆਂ ਫੇਰ ਐਨਕਾਂ। ਕਹਿੰਦੀ ਮੰਮਾ ਮੈਡਮ ਨੇ ਸਾਫ਼ ਕਰਕੇ ਲਗਾਈਆਂ ਨਾਲੇ ਐਨਕਾਂ ਮੇਰੀ ਚੁੰਨੀ ਨਾਲ ਸੜੀ ਜੀ ਨੇ ਮਾਹੀ ਨੇ ਦੰਦੀਆਂ ਕਰ।
ਤੁਸੀਂ ਵੀ ਸਾਫ਼ ਕਰ ਦਿੰਦੇ ਆ।
ਤਾਂ ਮੇਰੀਆਂ ਤਾਂ ਨਿਗਾਹ ਵਾਲੀਆਂ ਨੇ ਨਾ, ਮੈਂ ਤਾਂ ਸਾਫ਼ ਕਰੂੰਗੀ।
ਮੈਂ ਵੀ ਨਹੀਂ ਕਰਦੀ, ਮੈਂ ਵੀ ਨਹੀਂ ਕਰਦੀ।
ਹੈਂ, ਤੇਰੀਆਂ ਵੀ ਨਿਗਾਹ ਵਾਲੀਆਂ ਨੇ, ਝੂਠਾ ਨਾ ਹੋਵੇ।
ਹਾਂ, ਮੈਂ ਗਈ ਹਾਂ।
ਅੱਜ ਮੈਂ ਵੀ ਮਾਹੀ ਤੇ ਸਕੂਲ ਚੱਲੀ ਆ, ਹਨਾ ਮਾਹੀ?
ਹਾਂ
ਬੈਗ ਲੈ ਲਿਆ, ਹੁਣ ਮੈਂ ਵੀ ਸਕੂਲ ਚੱਲੀ ਆ ਨਾ ਤੇਰੇ।
ਹਾਂ।
ਹਾਂ ਹਾਂ ਹਾਂ। ਚਲੋ ਜੀ ਆਪਾਂ ਆ ਗਏ ਥੱਲੇ ਹੁਣ, ਤੇ ਆਪਾਂ ਬਣਾਉਂਦੇ ਆ ਜੀ, ਧਰਦੇ ਆ ਚਾਹ ਚੂ। ਤੇ ਚੰਨ ਮਾਹੀ ਦੇ ਪਾਪਾ ਵੀ ਆ ਜਾਣਗੇ, ਆਉਣ ਵਾਲੇ ਆ ਉਹ ਵੀ। ਚਲੋ ਚਾਹ ਧਰ ਕੇ ਫਿਰ ਮਿਲਦੇ ਆ। ਮਾਹੀ ਕਹਿੰਦੀ ਪਹਿਲਾਂ ਮੈਨੂੰ ਟੀਵੀ ਲਾ ਕੇ ਦਿਓ, ਫੇਰ ਹੀ ਮੈਂ ਚਾਹ ਬਣਾਉਣ ਦਊਂ, ਹਨਾ? ਹਾਂ ਮੁੰਮੂ ਮੁੰਮੂ ਮੁੰਮੂ। ਮਾਹੀ ਆ ਗਈ ਸਾਡੀ ਜਿੱਦੀ ਕੁੜੀ, ਜਿੱਦੀ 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 ਜਿੱਦੀ। ਮਾਹੀ ਦੇ ਥੱਪੜ ਪੈਂਦੇ ਆ ਨਾ, ਮਾਹੀ ਦੇ ਕੁੱਟ ਪੈਂਦੇ ਆ, ਮਾਹੀ ਮਾਹੀ ਦੇ ਕੁੱਟ ਪੈਂਦੇ।
ਨਹੀਂ ਪੈਂਦੀ।
ਮਾਹੀ ਮੰਮਾ ਦਾ ਕਾਕਾ ਕਿ ਪਾਪਾ ਦਾ?
ਮੰਮਾ ਮੰਮਾ
ਝੂਠਿਆ ਮੰਮਾ ਦਾ। ਓਏ ਥੱਲੇ ਡਿੱਗ ਜਾਣਾ ਸੀਗਾ।
ਮਾਰਾ ਮੰਮਾ ਦਾ
ਚੱਲ ਉੱਤੇ ਚੜ ਕੇ ਬੈਠ, ਮੈਂ ਲਾਵਾਂ ਤੈਨੂੰ ਟੀਵੀ, ਫਿਰ ਮੈਂ ਚਾਹ ਚੂ ਬਣਾਉਣੀ ਆ।
ਔਰ ਔਰ ਚਾਚ, ਹਾਂਜੀ, ਚਾਚ ਬਿਸਕੁਟ।
ਚਾਹ ਪੀਏਗਾ? ਚਾਹ ਬਿਸਕੁਟ, ਚਾਹ ਬਿਸਕੁਟ। ਮਾਹੀ ਕਿਹੜੇ ਬਿਸਕੁਟ ਖਾਂਦੀ ਹੁੰਦੀ ਆ?
ਪਾਰਲੇ ਜੀ ਬਿਸਕੁਟ,
ਪਾਰਲੇ ਜੀ ਬਿਸਕੁਟ, ਠੀਕ ਆ। ਹੋਰ
ਪਾਰਲੇ ਜੀ ਬਿਸਕੁਟ।
ਸ਼ੋਰ ਨਾ ਪੁੱਤ ਮਚਾਇਆ ਕਰਨਾ। ਤੇ ਰਾਤ ਫੇਰ ਮੇਰੇ ਨਾ ਸਿਰ ਦਰਦ ਹੋਣ ਲੱਗ ਗਿਆ ਨਾ, ਪਤਾ ਨਹੀਂ ਇਹ ਸਿਰ ਦਰਦ ਕਾਹਤੋਂ ਇੰਨਾ ਮੇਰਾ ਹੋਣ ਲੱਗ ਗਿਆ, ਪਤਾ ਨਹੀਂ ਠੰਡ ਕਰਕੇ ਆ, ਪਤਾ ਨਹੀਂ ਕੀ ਚੱਕਰ ਆ। ਸਿਰ ਦਰਦ ਨਹੀਂ ਲਿਆ ਪਿਆ ਗਾ ਹੁਣ, ਅੱਜ ਹਫ਼ਤਾ ਦਸ ਦਿਨ ਹੋ ਗਏ ਸਿਰ ਦਰਦ ਨਹੀਂ ਲਿਆ ਪਿਆ ਮੈਨੂੰ, ਪਤਾ ਨਹੀਂ ਕੀ ਚੱਕਰ ਆ ਕੀ ਨਹੀਂ ਚੱਕਰ ਹੈਗਾ ਗਾ।
ਆਈ
ਔਨ ਹੋ ਗਿਆ। ਤੇ ਤੇ ਆਪਾਂ ਬਣਾਉਂਦੇ ਹੁਣ ਚਾਹ ਧਰ ਲਈਏ ਰਸੋਈ 'ਚ, ਚਾਹ ਚੂਹ ਧਰਦੇ ਆ।
ਫਾਦਰ।
ਹਾਂਜੀ ਫਰੈਂਡਸ, ਆਪਾਂ ਚਾਹ ਧਰਤੀ ਆ ਤੇ ਜੈਕਲਿਨ ਲਈ ਵੀ ਹੁਣ ਕੰਬਲ ਜਿਹਾ ਵੀ ਉੱਧਰ ਕੱਢ ਕੇ ਰੱਖਿਆ ਹੋਏਗਾ ਤੇ ਅੰਦਰ ਹੀ ਪਾ ਦਿੰਦੇ ਹੁੰਦੇ ਇਹਨੂੰ। ਤੁਹਾਨੂੰ ਪਤਾ ਠੰਡ ਕਾਫੀ ਹੋ ਗਈ ਆ ਹਨਾ, ਤਾਂ ਕਰਕੇ ਇੱਧਰ ਜੈ
ਮੰਮੀ ਰਾਤ ਨੂੰ ਜਾ ਕੇ ਆਪਣੇ ਨਾਲ ਪੈਂਦੀ ਆ।
ਇੱਧਰ ਮਾਹੀ ਵੀ ਹਨਾ ਹਾਕਾਂ ਮਾਰੀ ਜਾਂਦੇ।
ਗੋਡੀ।
ਗੋਦੀ ਕੀ ਕਰੇਗਾ ਚੜ ਕੇ?
ਗੋਡੀ।
ਹੈਂ? ਕਾਰਟੂਨ ਦੇਖ ਲਾ ਹੁਣ ਆਪਦਾ। ਹੈਂ?
ਪਾਪਾ ਆ ਗਏ ਚੀਜ਼ੀ ਲੈ ਕੇ।
ਪਾਪਾ ਆ ਗਏ ਚੀਜ਼ੀ ਲੈ ਕੇ। ਚਲੋ ਵੇਖਦੇ ਆ। ਹਾਂਜੀ ਫਰੈਂਡਸ, ਆਪਣੀ ਚਾਹ ਰਿੱਝਣ ਲੱਗੀ ਆ ਤੇ ਮਾਹੀ ਤੇ ਪਾਪਾ ਆਏ ਸੀ, ਮਾਹੀ ਲਈ ਚੀਜ਼ੀ ਲੈ ਨਹੀਂ, ਰੋਣ ਲੱਗ ਗਈ ਮਾਹੀ। ਹੁਣ ਦੁਬਾਰਾ ਗਏ ਉਹ ਲੈਣ। ਕੀ ਹੋ ਗਿਆ? ਕੀ ਹੋ ਗਿਆ? ਹੈ ਮਾਹੀ ਲੱਗ ਗਈ ਸੀ ਰੋਣ ਵੀ ਮੇਰੀ ਚੀਜ਼ੀ ਨਹੀਂ ਆਈ, ਚੀਜ਼ੀ ਨਹੀਂ ਆਈ, ਹਨਾ ਕਾਕੂ, ਹਨਾ? ਤੇ ਬਸ ਇਹ ਆਪਣੀ ਚਾਹ ਬਣੀ ਜਾਂਦੀ ਆ ਤੇ ਆਪਾਂ ਚਾਹ ਚੂ ਪੀਂਦੇ ਆ ਤੇ ਸ਼ਾਮ ਹੋ ਗਈ ਆ।
ਕੋਚ।
ਹੈਂ?
ਕੋਚ।
ਹੈਂ?
ਕੋਚ।
ਕੀ?
ਕੋਚ।
ਕੋਠੇ ਤੇ ਨਾ ਬਸ ਪੁੱਤ। ਤੇ ਬਸ ਹੀ ਇੱਥੇ ਮੈਂ ਚੱਲਦੇ, ਪਾਪਾ ਨੂੰ ਆ ਲੈਂਦੇ, ਪਾਪਾ ਆ ਜਾਣਗੇ ਨਾ ਉਦੋਂ ਚੱਲਾਂਗੇ, ਠੀਕ ਆ?
ਕੋਚ।
ਜਿੱਦ ਕਰਦੀ ਆ ਲੋ, ਕਹਿੰਦੇ ਹੁਣ ਫੇਰ ਕੋਠੇ ਤੇ ਚਲੋ। ਮੇਰੀ ਚਾਹ ਵੀ ਚੜਾਈ ਹੋਈ ਆ। ਤੇ ਆਪਾਂ ਕਰਦੇ ਜੀ ਇਸ ਬਲੌਗ the and. ਤੇ ਮੇਰੇ ਹੁਣ ਛੋਟੇ ਛੋਟੇ ਸ਼ਾਇਦ ਬਲੌਗ ਆਇਆ ਕਰਨ, ਜਿੰਨਾ ਟਾਈਮ ਜ਼ੁਕਾਮ ਤੇ ਖਾਂਸੀ ਵਗੈਰਾ ਨਹੀਂ ਠੀਕ ਹੁੰਦੀ ਨਾ। ਖਾਂਸੀ ਜੇ ਆਪਾਂ ਬੋਲਦੇ ਆ ਨਾ ਜ਼ਿਆਦਾ ਤਾਂ ਖਾਂਸੀ ਉੱਠਦੀ ਹੈ, ਇਸ ਲਈ ਮੈਂ ਜ਼ਿਆਦਾ ਨਹੀਂ ਸ਼ੂਟ ਕਰਦੀ। ਤੇ ਤੁਹਾਨੂੰ ਮੇਰੇ ਜੇ ਅੱਜ ਦੇ ਸੌਰੀ ਜੇ ਵਲੌਗ ਵਧੀਆ ਲੱਗਦੇ ਹੋਣ, ਪਲੀਜ਼ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜਿਹੜੇ ਨਿਊ ਹੁੰਦੇ ਆ, ਤੇ ਕਮੈਂਟ ਬਾਕਸ 'ਚ ਵਧੀਆ ਵਧੀਆ ਕਮੈਂਟ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡੇ ਪਿਆਰ ਤੇ ਸਪੋਰਟ ਦੀ ਸਾਨੂੰ ਜੀ ਬਹੁਤ ਜ਼ਰੂਰਤ ਆ। ਤੇ ਧੰਨਵਾਦ ਜੀ। ਬਸ ਦੇਖਦੇ ਹਾਂ ਹੁਣ ਮਾਹੀ ਚੀਜੀ ਆਊਗੀ, ਫਿਰ ਖਾਊਗੀ, ਫਿਰ ਜਾਊਗੀ ਕੋਠੇ ਤੇ, ਹਨਾ? ਕਿ ਕੋਠੇ ਤੇ ਬਹਿ ਕੇ ਖਾਣੀ ਆ?
ਨਹੀਂ।
ਨਾ। ਚਲੋ ਜੀ ਫਰੈਂਡਸ, ਧੰਨਵਾਦ ਜੀ।